ਜਿਹੜਾ ਪੰਜਾਂਬ ਬੰਦ ਆ, ਚੰਡੀਗੜ੍ਹ ਬਠਿੰਡਾ ਹਾਈਵੇ ਰੋਡ ਉਹ ਸਾਰਾ ਬੰਦ ਆ, ਸਾਰੇ ਥਾਵਾਂ ਤੋਂ ਬੰਦ ਆ। ਘਰਾਂ ਦੇ ਵਿੱਚ ਬੈਠੇ ਬਾਈ ਬਣ ਕੇ ਚੁੱਪ ਕਰਕੇ, ਨਹੀਂ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਆ ਕੇ ਸੜਕਾਂ ਤੇ ਸਾਡਾ ਸਾਥ ਦਿਓ, ਅੰਦੋਲਨਾਂ ਦੇ ਵਿੱਚ ਬੈਠੋ।
ਭਾਈ ਭਾਨੇ ਅੜਿਆ ਸੱਜਣੋ, ਐਮਰਜੈਂਸੀ ਆ।
ਆਜੋ ਆਜੋ, ਬਿਲਕੁਲ ਬੰਦੇ ਹਾਂ ਲਿਆਓ ਇਹਨਾਂ ਬਾਹਰ ਦਿਓ ਆ ਨੌਜਵਾਨੋਂ, ਡਟ ਕੇ ਸਾਥ ਦਿਓ। ਅਸੀਂ ਆਪਣੀ ਡਿਊਟੀ ਨਿਭਾਉਣੇ ਆ, ਕਿਉਂਕਿ ਸਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਸਾਡਾ ਆਉਣ ਵਾਲਾ ਭਵਿੱਖ ਪੰਜਾਬ ਦਾ ਕੀ ਹੈ। ਜੇ ਅਸੀਂ ਲੜਾਂਗੇ ਨਹੀਂ, ਜੇ ਅਸੀਂ ਘਰਾਂ ਦੇ ਬੈਠੇ ਰਹਾਂਗੇ ਤਾਂ ਸਾਡਾ ਜਿਹੜਾ ਵਜੂਦ ਆ ਉਹ ਖਤਮ ਹੈ। ਹਮੇਸ਼ਾ ਲੜਦੀਆਂ ਕੌਮਾਂ ਦਾ ਹੀ ਜਿਹੜਾ ਵਜੂਦ ਬਚਦਾ ਹੈ। ਜਿਹੜੀਆਂ ਕੌਮਾਂ ਲੜਨਾ ਭੁੱਲ ਜਾਂਦੀਆਂ ਨੇ, ਜਿਹੜੇ ਲੋਕ ਲੜਨਾ ਭੁੱਲ ਜਾਂਦੇ ਨੇ, ਉਹਨਾਂ ਦਾ ਵਜੂਦ ਖਤਮ ਹੋ ਜਾਂਦਾ। ਇਸ ਕਰਕੇ ਅੱਜ ਪੈਂਤੀਵੇਂ ਦਿਨ ਦੇ ਵਿੱਚ ਸਾਡੇ ਸਤਿਕਾਰਯੋਗ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਸਾਡੇ ਪੰਜਾਬ ਨੂੰ, ਸਾਡੀ ਖੇਤੀ ਨੂੰ ਬਚਾਉਣ ਲਈ ਬੈਠੇ ਨੇਗੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਅਸੀਂ ਉਹਨਾਂ ਦਾ ਕੀ ਕਰ ਸਕਦੇ ਹਾਂ, ਕਿਉਂਕਿ ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਮਿੱਟੀ ਦੇ ਵਰਗੇ ਆ। ਜਿਹੜਾ ਆਪਣਾ ਆਪ ਦਾਅ ਤੇ ਲਾ ਕੇ ਬੈਠ ਜਾਣਾ ਬਹੁਤ ਵੱਡੀ ਗੱਲ ਆ। ਅੱਜ ਦੀ ਜੇ ਅਸੀਂ ਗੱਲ ਕਰੀਏ, ਅੱਜ ਦੀ ਤਰੀਕ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਡੱਲੇਵਾਲ ਸਾਹਿਬ ਵਰਗਾ ਆਗੂ ਕੋਈ ਨਹੀਂ ਹੈਗਾ। ਬੜਾ ਸਾਡਾ ਗੌਰਵਮਈ ਇਤਿਹਾਸ ਆ ਪੰਜਾਬ ਦਾ। ਸਾਡੇ ਪੰਜਾਬ ਦੇ ਵਿੱਚ ਚੱਪੇ ਚੱਪੇ ਤੇ ਖੂਨ ਡੁੱਲਿਆ ਹੋਇਆ, ਸ਼ਹੀਦੀਆਂ ਪਈਆਂ ਹੋਈਆਂ ਨੇਗੀਆਂ। ਇਸ ਕਰਕੇ ਪਰ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਦਿਨ ਦੇ ਵਿੱਚ ਡੱਲੇਵਾਲ ਸਾਹਿਬ ਵਰਗਾ ਆਗੂ ਕੋਈ ਨਹੀਂ ਵੇਖਦਾ। ਗੱਲ ਆ ਵੀਰੋ, ਹੁਣ ਆਪਣੇ ਸਭਾ ਦੇ ਦਿਨ ਲੰਘ ਕੇ ਗਏ ਨੇਗੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਰਾ ਆਪਣੇ ਦਾ ਆਪਣਾ ਆਪ ਸਰਬੰਸ ਵਾਰਤਾ। ਸਰਬੰਸ ਕਿਹਦੇ ਲਈ ਵਾਰਿਆ? ਸਾਡੇ ਲਈ ਵਾਰਿਆ, ਸਾਨੂੰ ਆਜ਼ਾਦੀ ਲੈ ਕੇ ਦਿੱਤੀ। ਹਜ਼ਾਰਾਂ ਸਾਲ ਦੀ ਇਸ ਦੇਸ਼ ਨੇ ਗੁਲਾਮੀ ਭੁਗਤੀ ਹੈ, ਭਾਰਤ ਨੇ ਹਜ਼ਾਰਾਂ ਸਾਲ ਦੀ ਗੁਲਾਮੀ। ਇਹ ਤਾਂ ਗੁਲਾਮ ਰਹਿਣ ਗਿੱਝੇ ਹੋਏ ਨੇ ਜਿਹੜੇ ਇੱਥੇ ਲੋਕ ਆ ਕੇ ਸਾਨੂੰ ਸਾਨੂੰ ਕਿੰਤੂ ਪਰੰਤੂ ਕਰਨ ਲੱਗ ਜਾਂਦੇ ਨੇਗੇ ਵੀ ਤੁਸੀਂ ਧਰਨਾ ਕਿਉਂ ਲਾਇਆ, ਤੁਸੀਂ ਸੜਕਾਂ ਕਿਉਂ ਜਾਮ ਕਰਿਆ, ਤੁਸੀਂ ਰੋਡ ਕਿਉਂ ਜਾਮ ਕਰਿਆ। ਤੁਸੀਂ ਤਾਂ ਗੁਲਾਮ ਰਹਿਣ ਲਈ ਗਿੱਝੇ ਹੋਏ ਹੋ। ਤੁਹਾਨੂੰ ਆਪਣਾ ਪਰਿਵਾਰ, ਤੁਹਾਨੂੰ ਆਪਣਾ ਘਰ ਦਿਖਦਾ। ਅਸੀਂ ਆਪਣੇ ਘਰ ਛੱਡ ਕੇ ਇਸ ਦੇਸ਼ ਲਈ ਲੜੇ ਹਾਂ, ਹੁਣ ਵੀ ਲੜ ਰਹੇ ਹਾਂ ਇਸ ਦੇਸ਼ ਲਈ, ਇਸ ਧਰਤੀ ਲਈ ਹੁਣ ਵੀ ਲੜ ਰਹੇ ਹਾਂ। ਤੁਹਾਨੂੰ ਆਪਣਾ ਨਿੱਜ ਦਿਖਦਾ, ਸਾਨੂੰ ਆਪਣਾ ਨਿੱਜ ਨਹੀਂ ਦਿਖਦਾ। ਤੁਹਾਨੂੰ ਨਹੀਂ ਦਿਖਦਾ, ਤੁਹਾਨੂੰ ਆਪੋ ਆਪਣਾ ਆਪਣਾ ਦਿਖਦਾ ਵੀ ਬਸ ਇਕੱਲਾ ਸਾਡਾ ਘਰ ਚੱਲੇ ਜੀ, ਸਾਡੇ ਜਵਾਕ, ਅਸੀਂ ਤਾਂ ਜਾ ਕੇ ਆਪਣੇ ਕੰਮ ਕਰਕੇ ਆਉਣੇ ਆ। ਤੁਹਾਨੂੰ ਆਪਣੇ ਆਪਣਾ ਆਪ ਦਾਅ ਤੇ ਲਾ ਕੇ ਬੈਠ ਜਾਣਾ ਬਹੁਤ ਵੱਡੀ ਗੱਲ ਆ। ਸਾਨੂੰ ਦਿਖ ਰਿਹਾ, ਸਾਨੂੰ ਦਿਖ ਰਿਹਾ ਕਿ ਜਿਹੜੀ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ, ਵੀ ਆਹ ਤੁਹਾਨੂੰ ਆਜ਼ਾਦੀ ਲੈ ਕੇ ਦੇਤੀ, ਤੁਸੀਂ ਇਸ ਆਜ਼ਾਦੀ ਦਾ ਨਿੱਘ ਮਾਣੋ। ਪਰ ਸਾਨੂੰ ਪਤਾ ਕਿ ਦੁਬਾਰਾ ਕਿਵੇਂ ਸਾਨੂੰ ਗੁਲਾਮ ਕਰਨਾ ਚਾਹੁੰਦੇ ਨੇ। ਅਸੀਂ ਨਹੀਂ ਗੁਲਾਮੀ ਭੁਗਤਣਾ ਚਾਹੁੰਦੇ, ਅਸੀਂ ਨਹੀਂ ਕਿਸੇ ਨੌਕਰ ਰਹਿਣਾ ਚਾਹੁੰਦੇ। ਅਸੀਂ ਆਜ਼ਾਦ, ਅਸੀਂ ਬਾਗੀ ਹੈ, ਅਸੀਂ ਬਗਾਵਤ ਕਰਾਂਗੇ, ਚਾਹੇ ਸੈਂਟਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ। ਅਸੀਂ ਧੌਣ ਤੇ ਗੋਡਾ ਧਰ ਕੇ ਰੱਖਾਂਗੇ ਜਿਹੜੀ ਮਰਜ਼ੀ ਸਰਕਾਰ ਹੈ। ਅਸੀਂ ਲੜਨ ਵਾਲੇ ਲੋਕ ਹਾਂ। ਸਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਥਾਪੜਾ, ਸਾਨੂੰ ਮਾਤਾ ਗੁਜਰ ਕੌਰ ਦਾ ਥਾਪੜਾ, ਸਾਨੂੰ ਬਾਬਾ ਫਤਿਹ ਸਿੰਘ ਦਾ ਥਾਪੜਾ, ਸਾਨੂੰ ਬਾਬਾ ਜੋਰਾਵਰ ਸਿੰਘ ਦਾ ਥਾਪੜਾ। ਅਸੀਂ ਐਵੇਂ ਜੇ ਕਰੂ ਲੜਾਂਗੇ, ਅਸੀਂ ਜੂਝ ਕੇ ਮਰਾਂਗੇ। ਅਸੀਂ ਘਰਾਂ ਦੇ ਵਿੱਚ ਬੈਠ ਕੇ ਜਾਂ ਆਪਣੇ ਨਿੱਜ ਲਈ ਨਹੀਂ ਕਰਨਾ ਕੁਝ।
ਕਿਉਂਕਿ ਇਹ ਲੋਕਾਂ ਨੂੰ ਉੱਥੇ ਸਾਡੇ ਨਾਲ ਆ ਕੇ ਜਿੱਦਣ ਲੱਗਦੇ ਨੇ। ਸਾਨੂੰ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਜਿਹੜੇ ਲੋਕ ਇੱਥੇ ਆ ਕੇ ਜਿੱਦ ਰਹੇ ਹੋ, ਸਾਡੇ ਸਵਾਲਾਂ ਦਾ ਜਵਾਬ ਦਿਓ। ਅਸੀਂ ਸੌ ਕਿੱਲੇ ਝੋਨੇ ਮਗਰ ਪੰਦਰਾਂ ਆਇਆ, ਕਿੱਡੀ ਵੱਡੀ ਸਾਡੀ ਲੁੱਟ ਹੋਈ ਆ ਮੰਡੀਆਂ ਦੇ ਵਿੱਚ। ਕਿਹਨੇ ਲੁੱਟ ਕੀਤੀ ਆ? ਢਾਈ ਮਹੀਨੇ ਸਾਡਾ ਮਜ਼ਦੂਰ ਭਾਈਚਾਰਾ ਮੰਡੀਆਂ ਦੇ ਵਿੱਚ ਰੁਲਿਆ। ਸਾਡਾ ਜੀ ਕਰਦਾ ਸੜਕਾਂ ਰੋਕਣ ਨੂੰ? ਸਾਨੂੰ ਇੱਥੇ ਆ ਕੇ ਸਲਾਹਾਂ ਦੇਣਗੇ, ਤੁਸੀਂ ਜਾ ਕੇ ਜੀ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਮੋਦੀ ਦਾ ਘਰ ਘੇਰ ਲਓ। ਮੋਦੀ ਸਾਨੂੰ ਉੱਥੇ ਆਉਣ ਦਿੰਦਾ? ਸੜਕ ਉੱਥੇ ਮੂਹਰੋਂ ਗੋਲੀਆਂ ਮਾਰ ਦੇਣਗੇ। ਸਾਡੇ ਕਿੰਨੇ ਨੌਜਵਾਨ ਮਾਰਤੇ। ਅਸੀਂ ਜਿਹੜੀ ਬਗਾਵਤ ਆ, ਬਗਾਵਤ ਕਰਕੇ ਅੰਦੋਲਨਾਂ ਨੂੰ ਵੱਡਾ ਕਰਨਾ, ਕਿਵੇਂ ਅੰਦੋਲਨ ਜਿੱਤਣਾ ਸਾਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ, ਕਿਵੇਂ ਲੜਾਈਆਂ ਲੜਨੀਆਂ ਨੇ ਸਾਨੂੰ ਬਹੁਤ ਚੰਗੀ ਤਰ੍ਹਾਂ ਪਤਾ। ਸਾਨੂੰ ਆ ਕੇ ਇੱਥੇ ਆ ਕੇ ਵਾਲਾ ਸੁਝਾਅ ਨਾ ਦਿਆ ਕਰੋ। ਇੱਥੇ ਆ ਕੇ ਸੁਝਾਅ ਦੇਣ ਲੱਗ ਜਾਂਦੇ ਨੇਗੇ। ਸਾਨੂੰ ਸਾਰੇ ਹੀ ਤਰੀਕਿਆਂ ਦਾ ਪਤਾ ਹੈ। ਹੁਣ ਗੱਲ ਸੁਣੋ ਮੇਰੀ, ਇਹ ਕਹਿੰਦੇ ਨੇ ਇਹ ਬਹੁਤ ਸਾਰੀਆਂ ਸਲਾਹਾਂ ਨੇਗੀਆਂ। ਹੁਣ ਸਾਨੂੰ ਅੱਜ ਪੰਜਾਬ ਕਿਉਂ ਬੰਦ ਕਰਨਾ ਪਿਆ? ਆ ਜਿਹੜੇ ਪੰਜਾਬ ਵਾਲੇ ਜਾ ਕੇ ਉੱਥੇ ਪਖੰਡ ਕਰਦੇ, ਚਲਿੱਤਰ ਕਰਦੇ, ਤਾਂ ਸਾਡਾ ਅੰਦੋਲਨ ਵੱਡਾ ਹੋਊਗਾ। ਸਰਕਾਰਾਂ ਨੂੰ ਪਤਾ ਲੱਗੇ ਵੀ ਹਰ ਵਰਗ ਦੇ ਲੋਕ ਨਾਲ ਨੇਗੇ। ਇਹ ਲੜਨ ਵਾਲੇ ਲੋਕ ਨੇ, ਸੰਘਰਸ਼ੀ ਲੋਕ ਨੇਗੇ। ਇਹਨਾਂ ਨੇ ਹਮੇਸ਼ਾ ਤੋਂ ਲੈ ਕੇ ਆਪਣੇ ਇਸ ਮਿੱਟੀ ਦੀ ਲੜਾਈ, ਇਸ ਪੰਜਾਬ ਦੀ ਲੜਾਈ, ਇਸ ਦੇਸ਼ ਦੀ ਲੜਾਈ ਲੜੀ ਆ, ਕੁਰਬਾਨੀਆਂ ਦਿੱਤੀਆਂ ਨੇਗੀਆਂ। ਕੋਈ ਦੋ ਘੰਟੇ, ਕੋਈ ਦੋ ਦਿਨ ਭੁੱਖ ਹੜਤਾਲ ਤੇ ਬਹਿ ਕੇ ਦਿਖਾ ਦੇ। ਅੱਜ ਪੈਂਤੀਵਾਂ ਦਿਨ ਆ ਡੱਲੇਵਾਲ ਸਾਹਿਬ ਦਾ, ਪੈਂਤੀਵਾਂ ਦਿਨ। ਸਭ ਤੋਂ ਵੱਧ ਪੜ੍ਹੇ ਲਿਖੇ ਪੰਜਾਬ ਦੇ ਆਗੂ ਨੇਗੇ। ਅੱਜ ਦੇ ਦਿਨ ਦੇ ਵਿੱਚ ਕਿਹੜਾ ਐਮਐਲਏ ਬਹਿ ਜਾਊਗਾ ਕੋਈ ਭੁੱਖ ਹੜਤਾਲ ਤੇ? ਕਿਹੜਾ ਕੋਈ ਲੀਡਰ ਬਹਿ ਜਾਊਗਾ, ਕੋਈ ਪੰਜਾਬ ਲਈ ਬਹਿ ਜਾਊਗਾ? ਦੱਸੋ ਮੈਨੂੰ ਅੱਜ ਦੀ ਘੜੀ ਦੇ ਵਿੱਚ। ਬਸ ਇਹ ਇਕੱਲੇ ਲੋਕ, ਇਹ ਲੋਕ ਜਿਹੜੇ ਆ ਤੁਸੀਂ ਕਹਿੰਦੇ ਹੋ ਨਾ ਐਮਐਲਏ, ਮੰਤਰੀ, ਇਹ ਸਾਰੇ ਆਪਣੇ ਘਰ ਭਰਨ ਤੇ ਕਰਨਗੇ। ਪੈਸਾ ਇਕੱਠਾ ਕਰ ਲਿਆ ਲੋਕਾਂ ਦਾ, ਗਨਮੈਨ ਲੈ ਲਏ, ਗੱਡੀਆਂ ਲੈ ਲਈਆਂ, ਸਰਕਾਰੀ ਸਰਕਾਰੀ ਸਹੂਲਤਾਂ ਲੈ ਲਈਆਂ, ਆਪਣਾ ਲੋਕਾਂ ਤੋਂ ਹਰ ਇੱਕ ਵਰਗ ਤੋਂ ਪੈਸਾ ਇਕੱਠਾ ਕਰੀ ਤੁਰੇ ਜਾਂਦੇ ਨੇ। ਇਹ ਲੋਕ ਤੁਹਾਡੀ ਲੜਾਈ ਨਹੀਂ ਲੜ ਸਕਦੇ। ਜੇ ਚੰਗੇ ਹੁੰਦੇ, ਇੱਥੇ ਆ ਕੇ ਸਾਨੂੰ ਤੰਗ ਕਰੀ ਜਾਂਦੇ ਨੇਗੇ। ਜਿੰਨੇ ਮੰਤਰੀ ਨੇਗੇ, ਸਾਰੇ ਨੇਗੇ, ਇਹ ਸਾਰੇ ਇਕੱਠੇ ਹੋ ਕੇ ਦਿੱਲੀ ਦੇ ਵਿੱਚ ਧਰਨਾ ਕਿਉਂ ਨਹੀਂ ਲਾਉਂਦੇ? ਉੱਥੇ ਬੈਠਣ ਇਹ ਜਾ ਕੇ। ਆ ਸਾਰੇ ਜਿਹੜੇ ਆ ਕੇ ਇੱਥੇ ਗੱਲਾਂ ਮਾਰਦੇ ਨੇਗੇ, ਸਾਨੂੰ ਡੱਲੇਵਾਲ ਸਾਹਿਬ ਦੀ ਸਿਹਤ ਦਾ ਫਿਕਰ ਆ। ਉੱਥੋਂ ਤਾਂ ਮੀਡੀਆ ਦੇ ਵਿੱਚ ਤਾਂ ਗੱਲ ਇਹ ਕਹਿੰਦੇ ਨੇ ਡੱਲੇਵਾਲ ਦਾ ਫਿਕਰ ਆ, ਪਰ ਅੰਦਰੋਂ ਜਦੋਂ ਕਿ ਸਾਰੀ ਪੰਜਾਬ ਪੁਲਿਸ ਸਾਡੇ ਖਿਲਾਫ ਖੜੀ ਕਰੀ ਖੜੀ ਆ ਵੀ ਇਹਨਾਂ ਦਾ ਚੱਕੋ, ਡੱਲੇਵਾਲ ਸਾਹਿਬ ਨੂੰ ਕਦੋਂ ਚੱਕ ਸਕਦੇ ਹੋ? ਇਹ ਸਾਰੇ ਜਾ ਕੇ ਉੱਥੇ ਧਰਨਾ ਲਾਉਣ। ਆ ਚਾਰ ਦਿਨਾਂ ਨੂੰ ਜਾ ਕੇ ਦੇਖ ਲਓ, ਕੇਜਰੀਵਾਲ ਦੀਆਂ ਲਾਲਾਂ ਚੱਟਣਗੇ ਉੱਥੇ। ਆ ਦਿੱਲੀ ਦੇ ਵਿੱਚ ਚੋਣਾਂ ਨੇਗੀਆਂ, ਇਹੀ ਕੰਮ ਕਾਂਗਰਸ ਵਾਲੇ ਕਰਨਗੇ। ਸਾਰੇ ਹੀ ਗੱਲ ਕਰਨਗੇ ਰਾਜਨੀਤਿਕ ਬੰਦੇ, ਉੱਥੇ ਜਾ ਕੇ ਲਾਲਾਂ ਤਾਂ ਉਹਨਾਂ ਦੇ ਚੱਟਣਗੇ, ਉਹਨਾਂ ਦੇ ਵੋਟਾਂ ਦਾ ਮੰਗਣਗੇ, ਪਰ ਪੰਜਾਬ ਦੇ ਹੱਕ ਨਹੀਂ ਮੰਗਦੇ। ਪੰਜਾਬ ਦੇ ਹੱਕ ਨਹੀਂ ਮੰਗਦੇ। ਜਿਹੜੇ ਸਾਡੇ ਪੰਜਾਬ ਦੇ ਹੱਕ ਨੇ, ਜਿਹੜੇ ਸਾਡੇ ਲੋਕਾਂ ਦੇ ਹੱਕ ਨੇ, ਉਹ ਨਹੀਂ ਮੰਗਦੇ। ਹੱਕ ਕੀ ਨੇਗੇ? ਲੜਾਈ ਨਾਲ ਲੜ ਸਕਦੇ ਨੇਗੇ, ਪਰ ਇਹਨਾਂ ਦਾ ਖਤਰਾ ਪਤਾ ਕੀ ਹੈ? ਇਹਨਾਂ ਨੇ ਜਿਹੜੀ ਦਿੱਲੀ ਤੋਂ ਕੁਰਸੀਆਂ ਲੈਤੀਆਂ ਨੇ, ਉਹ ਉਹ ਉਸ ਕੁਰਸੀਆਂ ਦੇ ਵਫਾਦਾਰ ਲੋਕ ਨੇਗੇ।
ਇਸ ਕਰਕੇ ਸਾਰੇ ਹੀ ਲੜਨ ਵਾਲੇ ਲੋਕਾਂ ਦੇ ਅੱਗੇ ਸਿਰ ਝੁਕਦਾ, ਸਾਡੇ ਬਾਪੂਆਂ ਦੇ ਅੱਗੇ ਸਿਰ ਝੁਕਦਾ, ਸਾਡੇ ਵੀਰਾਂ ਦੇ ਅੱਗੇ ਸਿਰ ਝੁਕਦਾ। ਲੜਨ ਵਾਲੇ ਲੋਕ ਵੀਰੋ ਹਮੇਸ਼ਾ ਥੋੜੇ ਹੀ ਹੁੰਦੇ ਨੇਗੇ। ਲੈ ਵੀਰੋ ਦੇਖ ਲਓ, ਹੋ ਪਿੱਛੋਂ ਤੋਂ ਲੈ ਕੇ ਮਾੜਾ ਦਿਖਾ ਕੈਮਰਾ ਮਾਰ ਕੇ, ਪਿੱਛੋਂ ਤੋਂ ਲੈ ਕੇ ਇੱਧਰ ਆ ਜਾ ਹੁਣ, ਪਿੱਛੋਂ ਤੋਂ ਲੈ ਕੇ ਜਿਹੜਾ ਸਾਰਾ ਜਾਮ ਲੱਗਿਆ ਪਿਆ ਇਹ। ਸਾਰਿਆਂ ਨੂੰ ਹੀ ਲੋਕਾਂ ਨੂੰ ਅਸੀਂ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਵੀਰਾਂ ਨਾਲ ਇੱਥੇ ਆ ਕੇ ਕੋਈ ਮਤਲਬ ਜਿੱਦੇ ਨਾ, ਕਿਉਂਕਿ ਸਾਡੀ ਮਜਬੂਰੀ ਹੈ। ਤੁਸੀਂ ਸਾਰੇ ਜਾਣੇ ਸਾਡੇ ਇਸ ਪੰਜਾਂਬ ਬੰਦ ਬੰਦ ਦਾ ਸਮਰਥਨ, ਤੁਸੀਂ ਸਮਰਥਨ ਦਿਓਗੇ ਤਾਂ ਹੀ ਕੋਈ ਸਰਕਾਰਾਂ ਦੇ ਪ੍ਰਭਾਵ ਪਊ, ਤਾਂ ਹੀ ਕੋਈ ਸਰਕਾਰਾਂ ਦੇ ਅਸਰ ਪਊਗਾ। ਬਹੁਤ ਸਾਰੇ ਭਰਾਵਾਂ ਦੀਆਂ ਗੱਲਾਂ ਹੁੰਦੀਆਂ ਨੇ ਕਿ ਤੁਸੀਂ ਜਾ ਕੇ ਦੇਖੋ ਜੀ, ਆਪਣੇ ਮੰਤਰੀਆਂ ਦੇ ਘਰ ਘੇਰ ਲਓ, ਉਹਨਾਂ ਦੇ ਘਰ ਘੇਰ ਲਓ। ਅਸੀਂ ਸਾਰਿਆਂ ਦੇ ਘਰ ਘੇਰਨਾ ਜਾਣਦੇ, ਸਾਨੂੰ ਸਾਰਿਆਂ ਨੂੰ ਪਤਾ। ਅਸੀਂ ਜਿਹੜੇ ਅੰਦੋਲਨਕਾਰੀ ਲੋਕ ਇਹਨਾਂ ਨੂੰ ਸਾਰੇ ਤਰੀਕੇ ਪਤਾ ਹੁੰਦਾ, ਅਲੱਗ-ਅਲੱਗ ਤਰੀਕੇ ਅੰਦੋਲਨ ਇਹ ਅਪਣਾਉਣੇ ਪੈਂਦੇ ਨੇਗੇ। ਇਹ ਸਾਰੇ ਹੀ ਭਰਾ ਸਾਡੇ ਮਿੱਟੀ ਨੂੰ, ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨੇਗੇ, ਕਿਸੇ ਦਾ ਜੀ ਨਹੀਂ ਕਰਦਾ। ਅੱਜ ਪੈਂਤੀਵਾਂ ਦਿਨ ਹੋ ਗਿਆ ਮਰਨ ਵਰਤ ਉੱਪਰ ਬੈਠੇ ਨੂੰ ਡੱਲੇਵਾਲ ਸਾਹਿਬ ਨੂੰ। ਕੌਣ ਅੱਜ ਦੀ ਅੱਜ ਦੀ ਘੜੀ ਦੇ ਵਿੱਚ ਆਪਣਾ ਆਪ ਦਾਅ ਤੇ ਲਾ ਕੇ ਕੋਈ ਲੀਡਰ ਬੈਠ ਸਕਦਾ? ਇਸ ਕਰਕੇ ਸਾਰੇ ਹੀ ਜਿੰਨੇ ਵੀ ਵਰਗ ਨੇਗੇ, ਸਾਰੇ ਹੀ ਵਰਗ, ਵਪਾਰੀ ਵਰਗ ਦੀ ਗੱਲ ਕਰੀਏ ਤੇ ਹੋਰ ਜਿੰਨੇ ਵੀ ਮੁਲਾਜ਼ਮ ਵਰਗ ਦੀ ਗੱਲ ਕਰੀਏ, ਸਟੂਡੈਂਟ ਵਰਗ ਦੀ ਗੱਲ ਕਰੀਏ, ਸਾਰੇ ਵਰਗਾਂ ਨੂੰ ਬੇਨਤੀ ਹੈ ਵੀ ਸਾਰਾ ਇਸ ਪੰਜਾਂਬ ਬੰਦ ਦਾ ਸਮਰਥਨ ਦਿਓ। ਸਾਰੇ ਥਾਵਾਂ ਤੇ ਸੜਕਾਂ ਬੰਦ ਹੋ ਚੁੱਕੀਆਂ ਨੇਗੀਆਂ। ਤੁਸੀਂ ਜੇਕਰ ਤੁਸੀਂ ਆਪਣਾ ਇੱਥੇ ਨਹੀਂ ਆ ਸਕਦੇ ਤਾਂ ਘਰਾਂ ਦੇ ਵਿੱਚ ਸਮਰਥਨ ਦਿਓ। ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਇਹ ਸਾਰੇ ਜਾਣੇ ਸੜਕਾਂ ਤੇ ਨਿਕਲ ਕੇ ਤੁਸੀਂ ਆਓ, ਆ ਕੇ ਤੁਸੀਂ ਅੰਦੋਲਨਾਂ ਦੇ ਵਿੱਚ ਬੈਠ ਕੇ ਸਾਡੀਆਂ ਗੱਲਾਂ ਬਾਤਾਂ ਸੁਣੋ, ਸਾਡੇ ਮਾਂ ਕੀ ਨੇ, ਸਾਡਾ ਅਸੀਂ ਚਾਹੁੰਦੇ ਕੀ ਆ, ਅਸੀਂ ਕਿਵੇਂ ਚਾਹੁੰਦੇ ਆ ਕਿ ਇਸ ਇਸ ਜਿਹੜੀ ਕਿ ਅਸੀਂ ਪੰਜਾਬ ਦੀ ਇਸ ਧਰਤੀ ਨੂੰ ਬਚਾਉਣਾ, ਖੇਤੀਬਾੜੀ ਨੂੰ ਕਿਵੇਂ ਬਚਾਉਣਾ, ਬਾਬੇ ਨਾਨਕ ਦੇ ਕਿੱਤੇ ਨੂੰ ਕਿਵੇਂ ਬਚਾਉਣਾ। ਤੁਸੀਂ ਇੱਕ ਗੱਲ ਦੱਸੋ, ਡੇਢ ਮਹੀਨਾ।